ਉਹ ਮੇਰਾ ਨਾਣਾ ਫਰੇਮ ਰੋਲਾ ਕੀ ਹੈ ਪ੍ਰਧਾਨ ਜੀ ਰੋਲਾ ਇਹ ਚਾਰ ਵਜਨ ਦੀ ਉਡੀਕ ਕਰ ਰੇ ਸੀ ਗਏ ਹਾਜ਼ਰੀ ਲਾਉਣਾ ਚਾਹੁੰਦੇ ਸੀ ਸਾਡੇ ਕਾਉਂਸਲਰ ਪਹੁੰਚੇ ਨਹੀਂ ਸਾਡੇ ਕਾਉਂਸਲਰ ਪਹੁੰਚੇ ਨਹੀਂ ਤੇ ਮੇਰੇ ਨੇ ਬਣਾ ਦੇਣਾ ਆ ਹਾਲਾਤ ਕੀ ਸਾਹਮਣੇ ਯਾਰ ਤੁਸੀਂ ਆ ਵੇਖਿਆ ਰਾਜਾ ਕਿ ਮਾਰ ਦੇ ਗੱਲ ਤੇ ਦੱਸੋ ਕਿੱਥੇ ਮਾਰੇਗਾ ਤੁਹਾਨੂੰ ਮਿਸਟਰ ਕੀ ਕੋਲ ਮਰਦੇ ਆਰਪ ਚਾਹ ਮੋਟ ਕੇ ਕਿਰਾਇਆ ਸਾਰਾ ਕੋਸ਼ ਕਮਿਸ਼ਨਰ ਦੀ ਦੇਖ ਰੱਖ ਚੋਇਆ ਚਾਹਣ ਪੁੱਛ ਕੇ ਮੁਨੀਸ ਤੇ ਮਲਾਜਮਾਂ ਨੇ ਸਾਨੂੰ ਕਹਾਂਕੀ ਪਿਆ ਜੇ ਬਾਜਵਾ ਸਾਹਿਬ ਸੋਨੀ ਸਾਹਿਬ ਅਸੀਂ ਬਸ ਪੁੱਛ ਰਏ ਸਾਨੂੰ ਕਿ ਆ ਬੱਸ ਸੈਡੈਂਟੀਫਾਈ ਕਰਕੇ ਅਸੀਂ ਤੇ ਨੀਸ਼ਕਾ ਤੇ ਤੋਂ ਪੌਣੇ ਘੰਟੇ ਦੀ ਬੱਸ ਤੁਸੀਂ ਦੇਖਿਆ ਇੱਥੇ ਕਿਹੜੀ ਹੈ ਮਕਸਦ ਇਹ ਕੀ ਹੈ ਬੀਜੇਪੀ ਦੇ ਕੌਂਸਲਰ ਆਏ ਉਹਨਾਂ ਨੂੰ ਵੀ ਰੋਕੀ ਰੱਖਿਆ ਪੀਪੀਆਂ ਨੂੰ ਅੱਛਰ ਰਹੀ ਸੀ ਵੀ 4 ਵਜਾਂ ਕੇ ਗਾਹਾਂ ਤੱਕ ਜੁੜੀ ਜੇ ਸੁਧ ਮੰਗੇ ਗਏ ਆ ਗਰ ਹੋ ਗਏ ਇਹ ਹੁਣ ਸਵਾਲ ਹੈ ਇਹ ਲੜਕੇ ਅੰਦਰ ਜਿਹੜਾ ਇਹਨੂੰ ਭਾਇਆ ਮੈਂ ਪਾਕਾਸ ਆਫ ਸੋਸੀ ਆਫ ਬਲਾਰੀਆ ਸਾਹਿਬ ਸਰਟੀਫਿਕੇਟ ਨਹੀਂ ਦੇਖਿਆ ਜਿਹੜੀ ਫੋਟੋ ਰਹਿ ਕੇ ਆਈ ਸੀ ਕਿ ਨਾਮ ਦੇ ਪੋਸਟਵਾਨੀ ਉਹ ਵੇਖ ਕੇ ਅੰਦਰ ਭੇਜ ਰਿਹਾ ਸੀ ਚਲੀ ਇਹਨਾਂ ਨੇ ਫੈਸਲੇ ਕਰਨਾ ਚਾਹਦੇ ਦੇਣ ਵਾਲੀ ਮਜਬੂਰੀ ਆ ਹਾਈ ਕੋਰਟ ਦੇ ਆ ਕਿਸ ਤਰ੍ਹਾਂ ਡਾਕੂ ਵਿੱਚ ਮਿਚੇ ਵੀ ਘਾਟੇ ਕਰਾਇਆ ਹੋਇਆ ਇਹਨਾਂ ਨੇ ਸੋ ਜਾਣ ਪੁੱਛ ਕੇ ਇਹਨਾਂ ਨੇ ਆ ਜਿਹੜਾ ਕਮਿਟੀ ਪਾ ਜਲੇ ਵਾਲਾ ਅਜੇ ਪਤਾ ਨਹੀਂ ਅੰਦਰ ਇਹਨਾਂ ਨੇ ਕੀ ਹੁਣ ਕਿੰਨੇ ਕਾਉਂਸਲਰ ਤੁਹਾਡੇ ਗੇਰ ਦੇ ਅੰਦਰ ਕਿੰਨੇ ਕਾਉਂਸਲਰ ਚੱਲ ਕੇ ਪ੍ਰਧਾਨ ਜੀ ਸਾਹ ਕਰਕੇ ਕਮਿਸ਼ਨਰ ਸਾਹਿਬ ਸਾਡੇ ਕਰ ਲੈਣ ਦੋ ਬਰਾਇਆ ਤੁਹਾਡੀ ਦੁਨੀਆ ਵੀ ਬੋਧ ਨਹੀਂ ਬਟ ਨਹੀਂ ਹੈ ਪ੍ਰਧਾਨ ਜੀ ਪ੍ਰਧਾਨ ਜੀ ਕਿੰਨੇ ਬਾਈਬਾ ਸਾਹਿਬ ਕਿੰਨੇ ਕਾਉਂਸਲਰ ਆਰਡਰ ਵੀ ਆਇਆ ਉਸ ਤੋਂ ਬਾਅਦ ਫਿਰ ਕੀ ਕਰਦੇ ਚਾਂਦ ਜੀ ਮੇਰਾ ਗੱਲ ਹੈ ਸਰ ਕੇ ਸਰਕਾਰ ਦੀ ਨੀयत ਜੀ ਤੁਹਾਨੂੰ ਪਤਾ ਹੈ ਅਜੇ ਇਸ ਤੋਂ ਵੀ ਕਮਿਸ਼ਨਰ ਜਿਹੜੇ ਸਾਡੇ ਹਸਪਤਲ ਤੋਂ ਪਾਣੀ ਤੇ ਆ ਗਏ ਜੀ ਅਜੇ ਮਿਲ ਤੁਰਕੇ ਦਾ ਇੱਥੋਂ ਦਾ ਪੁਲਿਸ ਕਮਿਸ਼ਨਰ ਦੇਖੋ ਤਾਂ ਪੁਲਿਸ ਤੇ ਲੋਕ ਤੁਮ। ਤੁਸੀਂ ਦੇਖੋ ਇੱਕ ਸਾਰਿਆਂ ਨੂੰ ਪਤਾ। ਕੱਲੇ ਆਪ ਦੇ ਐਮ.ਐਲ.ਏ.ਜ਼ ਆਏ ਨੇ, ਮੈਂਬਰਸ ਆਏ ਨੇ ਉਹ ਸਾਰਿਆਂ ਨੂੰ ਅੱਗੇ ਤੋਂ ਦਿੱਤਾ ਗਿਆ ਬਾਕੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਸੀਨੀਅਰ ਕਾਂਗਰਸੀ ਨਿਰਦੇਸ਼ੇਪਤ ਇਹ ਤੇ ਨਾ ਹੁੰਦੇ। ਕਿ ਅੱਜ ਇਹਨੇ ઘણા ਬੰਦੇ ਨਹੀਂ ਸੀ ਪਹੁੰਚੇ। ਉਹ ਅੰਦਰ ਕੱਲੇ ਨੇ ਇਹ ਵੀ ਨਹੀਂ ਪਤਾ ਕਿ ਉਹ ਅੰਦਰ ਕੀ ਹੁੰਦਾ। ਅੰਦਰ ਕੀ ਹੁੰਦਾ? ਉਹ ਸੋਏ। ਐਸਐਮਨਾ ਸਾਰਿਆਂ ਨੂੰ ਬਾੜੀ ਹਰਕਤ ਹੈ। ਅੱਗੇ ਨਾਲ ਤੁਸੀਂ ਦੇਖੋ ਡਾਕਟਰ ਉਮੀਦਦ ਸਾਹਿਬ ਨੇ ਕੀ ਹੋਇਆ। ਇਹਨੇ ਨਿਰਮਾਤਾ ਨੇ ਕਨਸਟੀਟਿਊਸ਼ਨ ਕਿਹਾ ਇਸ ਕਨਸਟੀਟਿਊਸ਼ਨ ਤੇ ਵੇਤ ਹੈ ਇਹਨਾਂ ਨੂੰ ਨਾ ਕੇਜਰੀਵਾਲ ਨੂੰ ਨਾ ਬੰਦੂਬਾਦ ਨੂੰ ਆਉਂਦਾ ਓਏ ਐਕਚੁਅਲ ਤੇ ਬੱਚੇ ਲੱਗਦੇ ਆ ਤੁਹਾਡੇ ਸਾਹਮਣੇ ਆ ਸਾਰੀ ਪ੍ਰੈਸ ਪੰਜਾਬ ਸਰਕਾਰ ਪੰਜਾਬ ਪੁਲਿਸ ਬੰਦੂਬਾਦ ਪੰਜਾਬ ਪੁਲਿਸ ਕੀ ਲੱਗਦਾ ਤੁਹਾਨੂੰ ਲੱਗਦਾ ਤੇ ਜੇ ਅੰਦਰ ਇਲੈਕਸ਼ਨ ਫੇਅਰ ਹੋਈ ਤੇ ਫੇਰੇ ਜਿੱਤੇਆਂ ਲੱਗਦਾ ਤੇ ਬਾਹਰ ਵੀ ਤੁਹਾਨੂੰ ਪਤਾ ਲੱਗ ਜਾਣਾ ਤੇ ਜੇ ਤੇ ਆਪ ਦੇ ਕੋਲ ਬੱਦੇ ਹੁੰਦੇ ਮੈਜੋਰਟੀ ਹੁੰਦੀ ਤੇ ਕਿਸੇ ਰੋਕਦਾ ਹੀ ਨਹੀਂ ਤੇ ਵੈਲਕਮ ਕਰਦੇ ਗਿਆ ਹੁੰਦੇ ਇਹ ਤਾਂ ਬਕਾਇਦਾ ਤੌਰ ਕੰਸੀਡ ਕਰ ਗਏ ਨੇ ਆਪਣੀ ਡੀਫੀਟ ਨੂੰ ਆਪਣੀ ਇਹਨਾਂ ਨੂੰ ਪਤਾ ਹੈ ਕਿ ਹਾਰਦੇ ਨੇ ਹੁਣ ਅੰਦਰੋਂ ਕੋਈ ਨਾ ਕੋਈ ਬਾਈ ਇਲੈਕਸ਼ਨ ਜਿਹਾ ਪਗਵਾੜੇ ਹੋਏ ਚਾਹੁੰਦੇ ਤੁਰਨ ਦਾ ਆਸ ਹੈ ਕਿ ਜਦੋਂ ਨੰਬਰ ਅੰਦਰ ਪੂਰੇ ਹੋਗੇ ਇਹਨਾਂ ਨੇ ਉਸ ਟਾਈਮ ਮੈਨੂੰ ਪੁੱਛਿਆ ਪਹਿਲੇ ਗੇਟ ਤੇ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਦਾ ਕਮਿਸ਼ਨਰ ਜਿਹੜਾ ਆਪ ਜਿਹੜਾ ਇਸ ਟਾਈਮ ਜਿਹਨੇ ਇਲੈਕਸ਼ਨ ਕਰਵਾਣੀ ਹੈ ਉਹ ਪੋਰਚਸ ਹਸਪਤਾਲ ਦਾਖਲ ਹੋਇਆ ਅਸੀਂ ਪੁੱਛਿਆ ਡਾਕਟਰ ਨੂੰ ਕੀ ਗੱਲ ਹੋਈ ਹੈ ਕਹਿੰਦੇ ਇਹਨੂੰ ਕਾਪਾ ਛੇੜਿਆ ਗਲਪੀ ਸਿੰਘ ਹੌਲਾ ਨਹੀਂ ਆ ਜਿਹੜਾ ਵੀ ਐਸੇ ਫਿਜ਼ੀਕਲ ਕਾਨਫਰੈਂਸ ਇਹ ਵੀ ਨਾ ਕੰਸਰ ਜੁਨੇ ਨੇ ਕਾਪਾ ਛੇੜ ਗਿਆ ਉਹ ਇਹਨਾਂ ਦੇ ਕਾਪੇ ਦਾ ਇਲਾਜ ਕੀ ਕਰੀਗੇ ਕੋਈ ਇਸ ਕੰਮ ਲੈਣਾ ਸੀ ਠੀਕ ਮਨੀਸ ਜੀ ਬੇਟਾ ਕਿ ਨਾ ਕਰੋ ਜੀ ਸਲਾਮ ਨਹੀਂ ਹੋਰ ਜਿੱਥੇ ਗਰੀਏ ਜੀ ਤੁਸੀਂ ਸਾਬ આરોਪ ਲੱਗੇ ਆ ਸੀਬੀ ਸਾਹਿਬ આરોਪ ਲੱਗੇ ਧੱਕੇ ਮਾਰੇ ਗਏ ਕਹਿ ਰਹੇ ਨਹੀਂ ਆਪਾਂ ਨੂੰ ਆਪਾਂ ਲੈਟਸ ਕੰਡਕਟ ਵੀ ਲੱਗੇ ਆਪਾਂ ਇੱਕ ਮਿੰਟ ਸਤਿਕਾਰਯੋਗ ਅੰਦਰ ਹੇ ਜੀ ਚਲੋ ਮੈਂ ਤਾਂ ਚਾਹੁੰਦਾ ਹਾਂ ਕਿ ਇਹ ਚੰਗਾ ਹੋ ਜਾਵੇ ਫਿਰ ਆਪਾਂ ਦੇਰ ਹੋਰ ਵੀ ਨਾ ਹੋਣਾ ਪਾਣੀ ਇਲੈਕਟ੍ਰਿਕ ਨੂੰ ਖਾਲੀ ਕਰ ਦਿਓ ਯਾਰ ਬਿਲਕੁਲ ਚਲੋ ਜੀ ਮੋਬਾਈਲ ਵਿੱਚ ਕਰੋ ਨਾਲਾ ਜੀ ਅਸੀਂ ਅੰਦਰ ਚਾਹੁੰਦੇ ਹਾਂ ਤੇ ਅਸੀਂ ਸਿਰਫ ਬੈਠਦੇ ਛੱਡੋ ਨਾ ਯਾਰ ਬੈਠਦੇ ਕਿੱਥੇ ਜਾ ਕਰੋ

छॾो रस्ता छॾो अमृतसर